ਸਤਿ ਸ੍ਰੀ ਅਕਾਲ ਜੀ। ਖੇੜੀ ਵਾਲੇ ਬਾਬੇ ਦੇ ਕੇਸ ਦੇ ਵਿੱਚ ਇੱਕ ਨਵੀਂ ਅਪਡੇਟ ਆ ਰਹੀ ਆ। ਹਜੇ ਇਹ ਗੱਲ ਕਿਸੇ ਵੀ ਮੀਡੀਆ ਦੇ ਵਿੱਚ ਨਹੀਂ ਆਈ ਜਾਂ ਕਿਸੇ ਨੇ ਵੀ ਇਹ ਗੱਲ ਦੱਸੀ ਨਹੀਂ ਗੀ, ਜਿਹੜਾ ਕਿ ਬਾਬੇ ਦੀ ਸੱਸ ਨੇ ਦਾਅਵਾ ਕੀਤਾ ਸੀਗਾ ਕਿ ਮੇਰੇ ਤੇ ਬਾਬੇ ਨੇ ਫਾਇਰ ਕੀਤੇ ਆ, ਮੇਰੇ ਪੱਟ ਵਿੱਚ ਗੋਲੀ ਲੱਗੀ ਆ, ਜਿਹੜੇ ਕਿ ਆਪਾਂ ਸੱਚ ਨਹੀਂ ਮੰਨ ਰਹੇ ਸੀ, ਲੋਕ ਸੱਚ ਨਹੀਂ ਮੰਨ ਰਹੇ ਸੀ। ਹੁਣ ਇਹ ਡਾਕਟਰ ਨੇ ਕਹਿਤਾ ਮੈਡੀਕਲ ਦੇ ਵਿੱਚ ਕਿ ਬਾਬੇ ਦੀ ਸੱਸ ਦੇ ਪੱਟ ਦੇ ਵਿੱਚ ਇੱਕ ਫਾਇਰ ਲੱਗਿਆ ਤੇ ਇੱਕ ਪੱਟ ਦੇ ਨਾਲ ਖਹਿ ਕੇ ਗਿਆ ਤੇ ਪੁਲਿਸ ਦੇ ਅਨੁਸਾਰ ਕੁੱਲ ਚਾਰ ਰਾਉਂਡ ਫਾਇਰ ਹੋਏ ਆ 32 ਬੋਰ ਦੇ ਵਿੱਚੋਂ। ਹੁਣ ਬਾਬੇ ਤੇ 25, 54, 59 ਆਰਮਜ਼ ਐਕਟ ਲੱਗ ਚੁੱਕਿਆ ਤੇ ਨਾਲ 307। ਬਾਬੇ ਦੀ ਪੂਰੀ ਤਰ੍ਹਾਂ ਵਾਟ ਲੱਗ ਗਈ ਆ ਤੇ ਜੱਜ ਨੇ ਵੀ ਕਹਿ ਦਿੱਤਾ ਕਿ ਬਾਬਾ ਪੂਰੀ ਤਰ੍ਹਾਂ ਫਿੱਟ ਆ, ਬਾਬੇ ਨੂੰ ਜੇਲ੍ਹ ਭੇਜਿਆ ਜਾ ਸਕਦਾ। ਤੁਹਾਨੂੰ ਯਾਦ ਹੋਊਗਾ ਕਿ ਕ੍ਰਾਸ ਪਰਚਾ ਹੋਇਆ ਸੀਗਾ ਪਹਿਲਾਂ, ਬਾਬੇ ਦੇ ਸਾਲੇ ਤੇ 307, 304, 26 ਲੱਗੀ ਸੀ, ਕਿਉਂਕਿ ਬਾਬੇ ਦੇ ਦੰਦ ਟੁੱਟ ਗਏ ਸੀ, ਉਂਗਲਾਂ ਟੁੱਟ ਗਈਆਂ ਸੀ ਤੇ ਹੱਡੀਆਂ ਟੁੱਟ ਗਈਆਂ ਸੀ, ਕਾਫੀ ਸੱਟਾਂ ਲੱਗੀਆਂ ਸੀ ਤੇ ਲੱਗਦਾ ਇਹ ਸੀਗਾ ਕਿ ਜਿਵੇਂ ਬਾਬੇ ਨੂੰ ਕੁੱਟਿਆ ਗਿਆ, ਪਰਚਾ ਸਹੁਰਿਆਂ ਤੇ ਹੋਊਗਾ, ਇਹ ਸਹੁਰੇ ਤੰਗ ਹੋਣਗੇ। ਪਰ ਮੈਂ ਇੱਕ ਗੱਲ ਕਹੀ ਸੀ ਇੱਕ ਵੀਡੀਓ ਦੇ ਵਿੱਚ ਕਿ ਜੇਕਰ ਬਾਬੇ ਦੀ ਪਹੁੰਚ ਹੋਈ ਤਾਂ 26 ਲੱਗੂਗੀ ਤੇ ਜੇ ਨਾ ਹੋਈ ਫਿਰ ਕਹਿਣਾ ਕੀ ਆ। ਉਹੀ ਗੱਲ ਹੋਈ ਆ ਕਿ ਪਹੁੰਚ ਅਗਲਿਆਂ ਦੀ ਵੱਧ ਸੀ ਤੇ ਅਗਲੇ ਕਾਂਡ ਕਰ ਗਏ ਆ, ਨਾਲੇ ਕੁੱਟ ਲਿਆ ਤੇ ਨਾਲੇ ਪਰਚਾ ਬਰਾਬਰ ਕਰਾਤਾ, ਵੱਡਾ ਹੀ ਕਰਾਤਾ। ਹਜੇ ਤੀਕਰ ਬਾਬੇ ਦਾ ਸਾਲਾ ਫੜਿਆ ਨਹੀਂ ਗਿਆ, ਉਹ ਫਰਾਰ ਆ, ਪਾਸੇ ਆ ਤੇ ਬਾਬਾ ਜੇਲ੍ਹ ਭੇਜ ਦਿੱਤਾ ਗਿਆ। ਤੇ ਇੱਕ ਗੱਲ ਹੋਰ ਸਾਹਮਣੇ ਆ ਰਹੀ ਆ ਕਿ ਬਾਬੇ ਦਾ ਖਹਿੜਾ ਐਵੇਂ ਛੁੱਟਣਾ ਨਹੀਂ ਇਸ ਕੇਸ ਦੇ ਵਿੱਚੋਂ। ਬਾਬੇ ਨੂੰ ਘੱਟੋ ਘੱਟ ਇਸ ਰਾਜੀਨਾਮੇ ਵਾਸਤੇ 50 ਲੱਖ ਰੁਪਇਆ ਦੇਣਾ ਪਊਗਾ, ਘੱਟੋ ਘੱਟ 50 ਲੱਖ ਰੁਪਇਆ ਦੇਣਾ ਪਊਗਾ। ਹਜੇ ਬੱਸ ਨਹੀਂਗਾ, ਹਜੇ ਇੱਕ ਜਦੋਂ ਤਲਾਕ ਹੋਣਗੇ ਉਹ ਕੇਸ ਅੱਡ ਆ, ਉਹਦੇ ਵਿੱਚ ਅੱਡ ਦੇਣੇ ਪੈਣਗੇ। ਤੇ ਸਾਰੇ ਪ੍ਰੋਗਰਾਮ ਦੇ ਵਿੱਚ ਬਾਬਾ 1 ਕਰੋੜ ਤੋਂ ਪਲੱਸ ਜਾਊਗਾ। ਬਾਬਾ ਮੁਰਗੀ ਬਣ ਗਿਆ, ਮੁਰਗੀ ਥਿਆ ਗਿਆ। ਹੁਣ ਬਾਬੇ ਦੀ ਲੁੱਪਰੀ ਲਾਹੀ ਜਾਊਗੀ। ਹੁਣ ਬਾਬੇ ਦੀ ਪੂਰੀ ਤਰ੍ਹਾਂ ਵਾਟ ਲੱਗ ਚੁੱਕੀ ਹੈ, ਨਾਲੇ ਕੁੱਟ ਵੀ ਲਿਆ, ਹੱਡੀਆਂ ਵੀ ਤੋੜ ਲਈਆਂ, ਘਰ ਵਾਲੀ ਵੀ ਲੈ ਗਏ, ਸਾਰਾ ਕੁਝ ਉਲਟ ਹੋ ਗਿਆ। ਬਾਬੇ ਦੀ ਕਿਸਮਤ ਹੀ ਖਰਾਬ ਸੀ ਕਿ ਬਾਬੇ ਦਾ ਵਿਆਹ ਹੋ ਗਿਆ, ਬਾਬੇ ਦਾ ਕੰਮ ਸਾਰਾ ਤਹਿਸ ਨਹਿਸ ਹੋ ਗਿਆ ਤੇ ਹੁਣ ਸਰਸੇ ਵਾਲੇ ਸਾਧ ਵਾਂਗੂ ਬਾਬੇ ਦਾ ਆਸ਼ਰਮ ਵੀ ਡਾਊਨ ਪੈ ਜਾਊਗਾ। ਹੁਣ ਕੁਝ ਵੀ ਨਹੀਂ ਰਹਿਣਾ, ਕਿਉਂਕਿ ਉਹਦੇ ਤਾਂ ਚੇਲੇ ਬਹੁਤ ਸੀ, ਚਲੋ ਟਾਈਮ ਪਾਸ ਹੋ ਹੀ ਗਿਆ। ਪਰ ਖੇੜੀ ਵਾਲੇ ਬਾਬੇ ਦੇ ਕੇਸ ਵਿੱਚ ਇਹ ਮੁਸ਼ਕਲ ਆ, ਇਹ ਹੋਣਾ ਨਹੀਂਗਾ। ਸਤਿ ਸ੍ਰੀ ਅਕਾਲ ਜੀ। PUNJAB SINGH channel ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।